ਗੁਰੂ ਇਤਿਹਾਸ ਦੇ ਵਿੱਚ ਬੇਅੰਤ ਸਾਖੀਆਂ ਆਉਂਦੀਆਂ ਨੇ, ਜਿੱਥੇ ਇੱਕ ਸਿੱਖ ਨੇ ਗੁਰੂ ਪਾਤਸ਼ਾਹ ਜੀ ਦੇ ਉੱਤੇ ਅੱਤ ਦਾ ਪ੍ਰੇਮ ਤੇ ਸ਼ਰਧਾ ਰੱਖੀ ਹੈ। ਇਤਿਹਾਸ ਦੇ ਵਿੱਚ ਇੱਕ ਨਾਮ ਆਉਂਦਾ ਹੈ, ਮਾਈ ਸਰਖਾਨਾ। ਜਦੋਂ ਇੱਕ ਗੁਰਸਿੱਖ ਪਾਸੋਂ ਮਾਈ ਸਰਖਾਨਾ ਨੇ ਗੁਰੂ ਪਾਤਸ਼ਾਹ ਜੀ ਦੀ ਵਡਿਆਈ ਸੁਣੀ, ਉਹਨੂੰ ਉਦੋਂ ਜਨਮ ਮਰਨ ਦੇ ਗੇੜ ਦਾ ਪਤਾ ਲੱਗ ਗਿਆ, ਪਰ ਉਹਨੂੰ ਇਹ ਨਹੀਂ ਪਤਾ ਲੱਗਿਆ ਕਿ ਚੁਰਾਸੀ ਦਾ ਗੇੜ ਮੁੱਕਦਾ ਕਿਵੇਂ ਹੈ। ਮਾਈ ਸਰਖਾਨਾ ਦੇ ਬੱਚੇ ਵਿਆਹੇ ਗਏ ਸਨ ਤੇ ਉਹ ਬੁਢੇਪੇ ਦੀ ਉਮਰ ਵਿੱਚ ਸੀ। ਇੱਕ ਗੁਰਸਿੱਖ ਨੇ ਮਾਈ ਸਰਖਾਨਾ ਨੂੰ ਦੱਸਿਆ ਵੀ ਸਤਿਗੁਰੂ ਤ੍ਰਿਕਾਲਦਰਸ਼ੀ ਹਨ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਗੱਦੀ ਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਸੁਸ਼ੋਭਿਤ ਨੇ। ਤੂੰ ਉਹਨਾਂ ਨੂੰ ਸਦਾ ਯਾਦ ਕਰਿਆ ਕਰ, ਉਹਨਾਂ ਦੇ ਚਰਨਾਂ ਨਾਲ ਲਿਵ ਲਾ ਲੈ ਤੇ ਆਪਣੇ ਮਨ ਵਿੱਚ ਗੁਰੂ ਮਹਾਰਾਜ ਪ੍ਰਤੀ ਸ਼ਰਧਾ ਧਾਰਨ ਕਰ। ਉਹ ਮਾਈ ਨੇ ਗੁਰਸਿੱਖ ਨੂੰ ਪੁੱਛਿਆ, ਇਹ ਦੱਸ ਕਿ ਮੈਂ ਜਦੋਂ ਵੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਜਾਵਾਂਗੀ ਤਾਂ ਮੈਂ ਭੇਟਾ ਵਿੱਚ ਕੀ ਲੈ ਕੇ ਜਾਵਾਂ? ਉਹ ਗੁਰਸਿੱਖ ਨੇ ਮਾਈ ਸਰਖਾਨਾ ਨੂੰ ਕਿਹਾ, ਗੁਰੂ ਮਹਾਰਾਜ ਜੀ ਦੇ ਅੱਗੇ ਘਰ ਭੇਟਾ ਜੋ ਵੀ ਰੱਖ ਦਿਓ, ਉਹ ਮਰਜ਼ੀ ਹੈ ਤੁਹਾਡੀ, ਪਰ ਗੁਰੂ ਮਹਾਰਾਜ ਪਿਆਰ ਤੇ ਸ਼ਰਧਾ ਪੂਰੀ ਚਾਹੁੰਦੇ ਨੇ। ਜੇ ਤੁਸੀਂ ਗੁਰੂ ਮਹਾਰਾਜ ਜੀ ਦੇ ਅੱਗੇ ਇੱਕ ਟਕਾ ਵੀ ਰੱਖ ਦਿਓਗੇ ਤਾਂ ਗੁਰੂ ਮਹਾਰਾਜ ਤਾਂ ਵੀ ਪ੍ਰਸੰਨ ਹੁੰਦੇ ਨੇ। ਗੁਰੂ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਸੋਨੇ, ਚਾਂਦੀ, ਹੀਰੇ, ਜਵਾਹਰਾਤ, ਘੋੜੇ, ਹਾਥੀ, ਸ਼ਸਤਰ ਬਹੁਤ ਕੁਝ ਭੇਟਾ ਕਰਦੀਆਂ ਸੰਗਤਾਂ। ਗੁਰੂ ਮਹਾਰਾਜ ਤੁਹਾਡਾ ਜਨਮ ਮਰਨ ਦਾ ਗੇੜ ਜ਼ਰੂਰ ਕੱਟਣਗੇ, ਕਿਉਂਕਿ ਗੁਰੂ ਸਾਹਿਬ ਸਰਬੱਤ ਦਾ ਭਲਾ ਕਰਨ ਵਾਲੇ ਨੇ। ਜਦੋਂ ਉਸ ਗੁਰਮੁਖ ਤੋਂ ਗੁਰੂ ਘਰ ਦੀ ਸ਼ੋਭਾ ਸੁਣੀ, ਉਹ ਮਾਈ ਸਰਖਾਨਾ ਗੁਰੂ ਘਰ ਦੀ ਪ੍ਰੇਮੀ ਤੇ ਸ਼ਰਧਾਲੂ ਬਣ ਗਈ। ਉਸ ਗੁਰਸਿੱਖ ਨੇ ਮਾਈ ਸਰਖਾਨਾ ਨੂੰ ਮੂਲ ਮੰਤਰ ਦਾ ਜਾਪ ਦੱਸਿਆ। ਹੁਣ ਮਾਈ ਸਰਖਾਨਾ ਹਰ ਵਕਤ ਮੂਲ ਮੰਤਰ ਦਾ ਜਾਪ ਕਰਦੀ ਹੈ, ਗੁਰੂ ਮਹਾਰਾਜ ਜੀ ਦੇ ਧਿਆਨ ਵਿੱਚ ਡੁੱਬੀ ਰਹਿੰਦੀ ਹੈ। ਮਾਈ ਸਰਖਾਨਾ ਨੇ ਆਪਣੇ ਖੇਤਾਂ ਵਿੱਚੋਂ ਮੋਟੇ-ਮੋਟੇ ਫੁੱਲਾਂ ਵਾਲੀ ਕਪਾਹ ਚੁਣੀ। ਕਪਾਹ ਚੁਣ ਕੇ ਉਹਨੇ ਫਿਰ ਰੂੰ ਪੁੰਜਾਇਆ ਤੇ ਫਿਰ ਗੁਰੂ ਮਹਾਰਾਜ ਜੀ ਦਾ ਧਿਆਨ ਧਰ ਕੇ ਉਸ ਰੂੰ ਨੂੰ ਕੱਤਦੀ ਰਹੀ। ਰੂੰ ਕੱਤ ਕੇ ਉਹਨੇ ਜੁਲਾਹੇ ਕੋਲੋਂ ਇੱਕ ਕੱਪੜਾ ਤਿਆਰ ਕਰਾਇਆ। ਉਹਨੇ ਮਨ ਵਿੱਚ ਸ਼ਰਧਾ ਧਾਰ ਕੇ ਇੱਕ ਖੱਦਰ ਦਾ ਚਾਦਰਾ ਤਿਆਰ ਕਰਾਇਆ। ਮਾਈ ਸਰਖਾਨਾ ਦੇ ਮਨ ਵਿੱਚ ਹਰ ਵਕਤ ਆਹੀ ਗੱਲ ਹੈ ਕਿ ਮੈਨੂੰ ਗੁਰੂ ਮਹਾਰਾਜ ਜੀ ਦੇ ਦਰਸ਼ਨ ਹੋ ਜਾਣ। ਪਰ ਜਦੋਂ ਉਹ ਲੋਕਾਂ ਕੋਲੋਂ ਸੁਣਦੀ ਸੀ ਕਿ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਵੱਡੇ ਵੱਡੇ ਰਾਜੇ, ਵਜ਼ੀਰ, ਵੱਡੇ ਲੋਕ ਆਉਂਦੇ ਨੇ, ਉਦੋਂ ਮਾਈ ਸਰਖਾਨਾ ਇਹ ਗੱਲਾਂ ਮਨ ਵਿੱਚ ਸੋਚ ਕੇ ਵਿਰਾਗ ਕਰਦੀ ਹੈ ਕਿ ਮੈਂ ਤਾਂ ਇੱਕ ਨਿਮਾਣੀ ਜਿਹੀ ਗੁਰਸਿੱਖ ਹਾਂ ਤੇ ਮੇਰੇ ਕੋਲ ਕੋਈ ਵੱਡੀ ਚੀਜ਼ ਨਹੀਂ, ਮੇਰੇ ਕੋਲ ਤਾਂ ਸਿਰਫ ਇੱਕ ਇਹ ਖੱਦਰ ਦਾ ਚਾਦਰਾ ਹੈ। ਮੇਰੇ ਇਸ ਖੱਦਰ ਦੇ ਚਾਦਰੇ ਨੂੰ ਗੁਰੂ ਮਹਾਰਾਜ ਕਿਵੇਂ ਪ੍ਰਵਾਨ ਕਰਨਗੇ?
ਇਹ ਗੱਲਾਂ ਸੋਚ ਕੇ ਉਹ ਮਾਈ ਸਰਖਾਨਾ ਮਨ ਵਿੱਚ ਅਨੇਕ ਗੱਲਾਂ ਸੋਚਦੀ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਮਾਲਵੇ ਦੀ ਧਰਤੀ ਤੇ ਸਿੱਖਾਂ ਨੂੰ ਤਾਰਨ ਗਏ। ਗੁਰੂ ਮਹਾਰਾਜ ਜੀ ਦਾ ਦੀਵਾਨ ਡਰੌਲੀ ਭਾਈ ਵਿਖੇ ਲੱਗਿਆ ਹੋਇਆ ਸੀ। ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ, ਦਰਸ਼ਨ ਕਰਕੇ ਬਹਿੰਦੀਆਂ ਤੇ ਫੇਰ ਚਲੇ ਜਾਂਦੀਆਂ। ਮਾਈ ਸਰਖਾਨਾ ਨੂੰ ਵੀ ਪਤਾ ਲੱਗ ਗਿਆ ਵੀ ਮੀਰੀ ਪੀਰੀ ਦੇ ਮਾਲਕ ਮੇਰੇ ਘਰ ਦੇ ਕਿਤੇ ਨੇੜੇ ਹੀ ਆਏ ਹੋਏ ਨੇ। ਇਸ ਲਈ ਮਾਈ ਸਰਖਾਨਾ ਵੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਤੁਰ ਪਈ। ਹੁਣ ਸਾਧ ਸੰਗਤ ਜੀ, ਪੁਰਾਤਨ ਗੁਰਸਿੱਖਾਂ ਦੇ ਵਿੱਚ ਪ੍ਰੇਮ ਵੇਖਣਾ ਚਾਹੀਦਾ। ਉਹ ਮਾਈ ਸਰਖਾਨਾ ਨੇ ਦੇਸੀ ਖੰਡ ਦੇ ਵਿੱਚ ਘਿਓ ਰਲਾਇਆ, ਮੱਖਣ ਨਾਲ ਪਰੌਂਠੇ ਤਿਆਰ ਕੀਤੇ ਅਤੇ ਸਿਰ ਤੇ ਚਾਦਰਾ ਰੱਖ ਕੇ ਸਭ ਕੁਝ ਲੈ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਤੁਰ ਪਈ। ਜਦੋਂ ਉਸ ਮਾਈ ਨੇ ਚਾਰ ਪੰਜ ਕੋਹ ਦਾ ਪੈਂਡਾ ਤੈਅ ਕਰ ਲਿਆ ਤਾਂ ਉਹਨੂੰ ਰਸਤੇ ਵਿੱਚ ਇੱਕ ਸੋਚ ਆਈ ਵੀ ਗੁਰੂ ਮਹਾਰਾਜ ਜੀ ਦੇ ਦਰਬਾਰ ਵਿੱਚ ਮਹਾਰਾਜੇ, ਰਾਜੇ, ਵਜ਼ੀਰ ਆਉਂਦੇ ਨੇ, ਸੰਗਤਾਂ ਮਹਿੰਗੀਆਂ ਮਹਿੰਗੀਆਂ ਭੇਟਾਵਾਂ ਲੈ ਕੇ ਆਉਂਦੀਆਂ ਨੇ। ਕੋਈ ਦੁਸ਼ਾਲੇ ਭੇਟ ਕਰਦਾ ਹੈ ਤੇ ਕੋਈ ਘੋੜੇ ਭੇਟ ਕਰਦਾ ਹੈ, ਕੋਈ ਮਹਿੰਗੀਆਂ ਚੀਜ਼ਾਂ ਭੇਟ ਕਰਦਾ ਹੈ ਤੇ ਕੋਈ ਕੁਝ। ਆ ਮੇਰੀ ਗਰੀਬ ਸਿੱਖਣੀ ਦੀ ਭੇਟਾ ਕੀ ਗੁਰੂ ਸਾਹਿਬ ਪ੍ਰਵਾਨ ਕਰਨਗੇ? ਉਹ ਚਲਦਿਆਂ ਚਲਦਿਆਂ ਰੁਕ ਗਈ ਤੇ ਰਸਤੇ ਵਿੱਚ ਸੋਚਦੀ ਆ ਖੜ ਕੇ, ਮੈਂ ਤਾਂ ਇੱਕ ਗਰੀਬ ਗੁਰਸਿੱਖ ਹਾਂ, ਮੇਰੀ ਖੱਦਰ ਦੀ ਚਾਦਰ, ਘਿਓ ਵਿੱਚ ਰਲਾਈ ਹੋਈ ਖੰਡ ਤੇ ਮੱਖਣ ਵਾਲੇ ਪਰੌਂਠੇ, ਇਹਦੀ ਕੀਮਤ ਹੈ ਹੀ ਕੀ? ਜਿੱਥੇ ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਛੱਤੀ ਪ੍ਰਕਾਰ ਦੇ ਭੋਜਨ ਪਏ ਹੋਣਗੇ, ਉੱਥੇ ਕੀ ਗੁਰੂ ਮਹਾਰਾਜ ਮੇਰਾ ਪ੍ਰਸ਼ਾਦਾ ਛਕਣਗੇ? ਕੀ ਪਤਾ ਗੁਰੂ ਸਾਹਿਬ ਮੇਰਾ ਭੋਜਨ ਛਕਣ ਹੀ ਨਾ। ਇਸ ਤਰ੍ਹਾਂ ਉਹ ਮਨ ਵਿੱਚ ਸੋਚਾਂ ਸੋਚਦੀ ਹੈ। ਉਹ ਮਾਈ ਸਰਖਾਨਾ ਉੱਥੇ ਹੀ ਖਲੋ ਗਈ ਤੇ ਅੰਤਰ ਆਤਮਾ ਦੇ ਵਿੱਚ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੀ ਹੈ। ਮਾਈ ਸਰਖਾਨਾ ਦੀ ਉੱਥੇ ਖਲੋਤਿਆਂ ਹੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲਿਵ ਜੁੜ ਗਈ ਤੇ ਉਧਰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਅੰਤਰਜਾਮੀ ਸਤਿਗੁਰੂ, ਦਿਲਾਂ ਦੀ ਜਾਣਨ ਵਾਲੇ, ਸਭ ਕੁਝ ਜਾਣ ਗਏ। ਗੁਰੂ ਮਹਾਰਾਜ ਜੀ ਨੇ ਸਿੰਘਾਂ ਨੂੰ ਕਹਿ ਕੇ ਘੋੜਾ ਮੰਗਵਾਇਆ। ਮਹਾਰਾਜ ਪਲੰਘ ਤੋਂ ਉੱਠੇ, ਆਪਣਾ ਜੋੜਾ ਪਾ ਕੇ ਘੋੜੇ ਤੇ ਅਸਵਾਰ ਹੋ ਗਏ ਅਤੇ ਬਹੁਤ ਕਾਹਲੀ ਦੇ ਨਾਲ ਦੀਵਾਨ ਦੇ ਵਿੱਚੋਂ ਬਾਹਰ ਆ ਗਏ। ਉੱਥੇ ਬੈਠੀਆਂ ਸਾਰੀਆਂ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਇਸ ਕੌਤਕ ਨੂੰ ਵੇਖ ਕੇ ਹੈਰਾਨ ਹੁੰਦੀਆਂ ਨੇ। ਵਿੱਚੋਂ ਕੁਝ ਗੁਰਸਿੱਖਾਂ ਨੂੰ ਤਾਂ ਪਤਾ ਲੱਗ ਗਿਆ ਵੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕਿਸੇ ਜੀਵ ਨੂੰ ਤਾਰਨ ਚੱਲੇ ਨੇ। ਤੇ ਉਧਰ ਮਾਈ ਸਰਖਾਨਾ ਨੇਤਰ ਬੰਦ ਕਰਕੇ ਖਲੋਤੀ ਹੈ। ਦਿਲ ਵਿੱਚ ਸੋਚਦੀ ਹੈ, ਮਹਾਰਾਜ, ਮੈਂ ਗਰੀਬਣੀ ਕਿਵੇਂ ਆਪ ਜੀ ਦੇ ਦਰਬਾਰ ਵਿੱਚ ਆਵਾਂ? ਮਹਾਰਾਜ, ਮੈਂ ਆਪ ਜੀ ਦੇ ਦਰਸ਼ਨਾਂ ਵਾਸਤੇ ਆਉਣਾ ਚਾਹੁੰਦੀ ਹਾਂ, ਪਰ ਇਹ ਜਿਹੜਾ ਡਰ ਹੈ ਇਹ ਮੈਨੂੰ ਅੱਗੇ ਨਹੀਂ ਵਧਣ ਦੇ ਰਿਹਾ। ਇਹ ਸਾਰੀਆਂ ਗੱਲਾਂ ਸੋਚਦੇ ਸੋਚਦੇ ਮਾਈ ਸਰਖਾਨਾ ਨੇਤਰ ਬੰਦ ਕਰਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਧਿਆਨ ਜੋੜ ਕੇ ਖੜ੍ਹੀ ਹੈ ਤੇ ਉਧਰ ਛੇਵੇਂ ਪਾਤਸ਼ਾਹ ਆਪਣੇ ਘੋੜੇ ਤੇ ਅਸਵਾਰ ਹੋ ਕੇ ਘੋੜੇ ਨੂੰ ਦੌੜਾਉਂਦੇ ਹੋਏ ਉੱਥੇ ਆ ਪਹੁੰਚੇ ਜਿੱਥੇ ਮਾਈ ਸਰਖਾਨਾ ਇੱਕ ਦੀਵਾਰ ਦੇ ਨਾਲ ਢਾਹ ਲਾ ਕੇ ਖੜ੍ਹੀ ਸੀ। ਗੁਰੂ ਮਹਾਰਾਜ ਜੀ ਨੇ ਉੱਥੇ ਪਹੁੰਚ ਕੇ ਆਵਾਜ਼ ਦਿੱਤੀ, ਮਾਤਾ ਜੀ, ਅੱਖਾਂ ਖੋਲ੍ਹ ਕੇ ਵੇਖੋ। ਜਦੋਂ ਮਾਈ ਸਰਖਾਨਾ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਉਹ ਕੀ ਵੇਖਦੀ ਹੈ? ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਆਪ ਘੋੜੇ ਤੇ ਅਸਵਾਰ ਹੋ ਕੇ ਮਾਈ ਸਰਖਾਨਾ ਦੇ ਸਾਹਮਣੇ ਖਲੋਤੇ ਨੇ। ਮਾਈ ਸਰਖਾਨਾ ਖੁਸ਼ੀ ਵਿੱਚ ਕੁਝ ਬੋਲ ਨਾ ਸਕੀ, ਬਸ ਉਹ ਵਿਰਾਗ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੇ ਵੱਲ ਵੇਖਦੀ ਰਹੀ, ਪਰ ਕੋਈ ਬਚਨ ਨਾ ਕਰ ਸਕੀ। ਉਦੋਂ ਛੇਵੇਂ ਪਾਤਸ਼ਾਹ ਕਹਿੰਦੇ, ਮਾਤਾ ਜੀ, ਸਾਨੂੰ ਰੋਟੀ ਦਿਓ, ਅਸੀਂ ਖਾਂਦੇ ਹਾਂ, ਸਾਨੂੰ ਬਹੁਤ ਭੁੱਖ ਲੱਗੀ ਹੋਈ ਹੈ। ਜਿਹੜੇ ਤੁਸੀਂ ਪਰੌਂਠੇ ਬਹੁਤ ਸ਼ਰਧਾ ਵਸ ਹੋ ਕੇ ਬਣਾਏ ਹਨ, ਉਹ ਪਰੌਂਠੇ ਦਿਓ ਖਾਣ ਵਾਸਤੇ। ਅਸੀਂ ਤਾਂ ਤੁਹਾਨੂੰ ਦਰਬਾਰ ਵਿੱਚ ਉਡੀਕਦੇ ਰਹੇ, ਪਰ ਤੁਸੀਂ ਰਾਹ ਵਿੱਚ ਹੀ ਖਲੋਤੇ ਰਹੇ। ਮਾਈ ਸਰਖਾਨਾ ਜੀ ਨੇ ਛੇਤੀ ਦੇ ਨਾਲ ਆਪਣੇ ਝੋਲੇ ਦੇ ਵਿੱਚੋਂ ਮੱਖਣ ਵਾਲੇ ਪਰੌਂਠੇ ਕੱਢੇ ਅਤੇ ਦੇਸੀ ਘਿਓ ਦੇ ਵਿੱਚ ਰਲਾਈ ਹੋਈ ਖੰਡ ਕੱਢ ਕੇ ਗੁਰੂ ਸਾਹਿਬ ਜੀ ਨੂੰ ਦਿੱਤੀ। ਗੁਰੂ ਸਾਹਿਬ ਜੀ ਨੇ ਬਹੁਤ ਪ੍ਰਸੰਨ ਚਿੱਤ ਹੋ ਕੇ ਮਾਤਾ ਜੀ ਦੁਆਰਾ ਬਣਾਇਆ ਹੋਇਆ ਪ੍ਰਸ਼ਾਦਾ ਛਕਿਆ ਅਤੇ ਪ੍ਰਸ਼ਾਦਾ ਛਕਣ ਉਪਰੰਤ ਗੁਰੂ ਮਹਾਰਾਜ ਜੀ ਨੇ ਚਾਦਰੇ ਦੀ ਮੰਗ ਕੀਤੀ ਤਾਂ ਉਸ ਸਮੇਂ ਮਾਈ ਸਰਖਾਨਾ ਜੀ ਨੇ ਗੁਰੂ ਸਾਹਿਬ ਜੀ ਨੂੰ ਚਾਦਰਾ ਭੇਟ ਕੀਤਾ। ਗੁਰੂ ਮਹਾਰਾਜ ਜੀ ਨੇ ਮਾਈ ਸਰਖਾਨਾ ਜੀ ਦੀ ਦੋਵੇਂ ਭੇਟਾਵਾਂ ਪ੍ਰਵਾਨ ਕੀਤੀਆਂ। ਮਾਈ ਸਰਖਾਨਾ ਜੀ ਨੂੰ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਜਨਮ ਮਰਨ ਦੇ ਗੇੜ ਵਿੱਚੋਂ ਕੱਢ ਦਿੱਤਾ ਤੇ ਹਜੂਰੀ ਸਿੱਖ ਨੂੰ ਕਿਹਾ ਕਿ ਮਾਈ ਸਰਖਾਨਾ ਜੀ ਨੂੰ ਦਰਬਾਰ ਵਿੱਚ ਲੈ ਕੇ ਆਓ ਤੇ ਆਪ ਗੁਰੂ ਪਾਤਸ਼ਾਹ ਜੀ ਘੋੜੇ ਤੇ ਅਸਵਾਰ ਹੋ ਕੇ ਦਰਬਾਰ ਵਿੱਚ ਪਹੁੰਚ ਗਏ। ਸੋ ਇਹ ਸਾਖੀ ਤੋਂ ਇਹ ਗੱਲ ਤਾਂ ਬਿਲਕੁਲ ਸਾਫ਼ ਹੁੰਦੀ ਹੈ ਕਿ ਗੁਰੂ ਘਰ ਵਿੱਚ ਭੇਟਾ ਜਿਹੋ ਜਿਹੀ ਮਰਜ਼ੀ ਹੋਵੇ, ਗੁਰੂ ਮਹਾਰਾਜ ਤਾਂ ਬਸ ਸਿੱਖ ਦਾ ਪਿਆਰ ਤੇ ਸਿੱਖ ਦੀ ਸ਼ਰਧਾ ਦੇਖਦੇ ਨੇ। ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ ਸਿੱਖੀ ਦਾ ਪ੍ਰਚਾਰ ਹਰ ਪਾਸੇ ਫੈਲ ਚੁੱਕਾ ਸੀ ਅਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਵੇਲੇ ਵੀ ਸਿੱਖੀ ਬਹੁਤ ਜੋਰਾਂ ਸ਼ੋਰਾਂ ਨਾਲ ਫੈਲਦੀ ਪਈ ਸੀ। ਗੁਰੂ ਸਾਹਿਬ ਜੀ ਦੇ ਸਿੱਖ ਜਿੱਥੇ ਵੀ ਬੈਠੇ ਸਨ, ਉਹ ਮਹਾਰਾਜ ਦੇ ਕਹੇ ਅਨੁਸਾਰ ਹੀ ਸਾਰੇ ਕੰਮ ਕਰਦੇ ਸਨ। ਸੇਵਾ ਟਹਿਲ ਦੇ ਵਿੱਚ ਰੱਤੀ ਭਰ ਵੀ ਕਸਰ ਨਹੀਂ ਛੱਡਦੇ ਸੀ ਅਤੇ ਹਰ ਵਕਤ ਪਰਮਾਤਮਾ ਦੇ ਸਿਮਰਨ ਵਿੱਚ ਲੀਨ ਰਹਿੰਦੇ ਸਨ। ਸਭ ਕੁਝ ਵਾਹਿਗੁਰੂ ਦਾ ਦਿੱਤਾ ਹੋਇਆ ਮੰਨਦੇ ਸਨ ਤੇ ਸਾਰਿਆਂ ਦੇ ਨਾਲ ਮਿੱਠੇ ਬਚਨ ਕਰਦੇ ਸਨ। ਆ ਪੁੱਤਰ, ਦੌਲਤ, ਘਰ-ਬਾਰ, ਸਾਰਾ ਐਸ਼ੋ ਆਰਾਮ ਸਭ ਪਰਮਾਤਮਾ ਦਾ ਦਿੱਤਾ ਹੋਇਆ ਮੰਨਦੇ ਸਨ।
ਉਹ ਗੁਰਸਿੱਖ ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਦੇ ਇੱਕ ਇੱਕ ਹੁਕਮ ਨੂੰ ਸੱਤ ਕਰ ਕਰਕੇ ਮੰਨਿਆ, ਗੁਰੂ ਮਹਾਰਾਜ ਐਸੇ ਗੁਰਸਿੱਖਾਂ ਤੋਂ ਬਲਿਹਾਰੇ ਜਾਂਦੇ ਨੇ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਦੇ ਵੇਲੇ ਕਾਬਲ ਦੇ ਵਿੱਚ ਸਿੱਖੀ ਦਾ ਬਹੁਤ ਪ੍ਰਚਾਰ ਹੋਇਆ। ਇਸ ਸ਼ਹਿਰ ਦੇ ਵਿੱਚ ਕਈ ਸਿੱਖ ਧਰਮਸ਼ਾਲਾ ਬਣੀਆਂ। ਇਸੇ ਕਾਬਲ ਸ਼ਹਿਰ ਦੇ ਵਿੱਚ ਇੱਕ ਸਿੱਖ ਰਹਿੰਦੇ ਸਨ, ਜਿਨ੍ਹਾਂ ਦਾ ਨਾਮ ਸੀ ਭਾਈ ਸਾਧ ਜੀ। ਭਾਈ ਸਾਧ ਜੀ ਗੁਰੂ ਸਾਹਿਬ ਜੀ ਦੇ ਹਰ ਹੁਕਮ ਨੂੰ ਸੱਤ ਕਰਕੇ ਮੰਨਦੇ ਸਨ। ਕਦੇ ਵੀ ਗੁਰੂ ਸਾਹਿਬ ਜੀ ਦੇ ਹੁਕਮ ਨੂੰ ਇਹਨਾਂ ਨੇ ਮੋੜਿਆ ਨਹੀਂ। ਗੁਰੂ ਮਹਾਰਾਜ ਜੀ ਨੇ ਭਾਈ ਸਾਧ ਜੀ ਦੇ ਘਰੇ ਇੱਕ ਪੁੱਤਰ ਦੀ ਦਾਤ ਦਿੱਤੀ ਸੀ। ਉਹ ਵੀ ਆਪਣੇ ਮਾਤਾ-ਪਿਤਾ ਵਾਂਗ ਆਗਿਆਕਾਰੀ ਤੇ ਗੁਰਸਿੱਖੀ ਵਿੱਚ ਪਰਪੱਕ ਸੀ। ਭਾਈ ਸਾਧ ਜੀ ਦਾ ਸਾਰਾ ਪਰਿਵਾਰ ਹੀ ਗੁਰੂ ਸਾਹਿਬ ਜੀ ਦਾ ਹੁਕਮ ਮੰਨਦਾ ਸੀ ਅਤੇ ਗੁਰੂ ਪਰਮੇਸ਼ਰ ਜੀ ਦਾ ਭੈ ਰੱਖਦੇ ਸੀ। ਸਾਰੇ ਪਰਿਵਾਰ ਤੇ ਗੁਰੂ ਸਾਹਿਬ ਜੀ ਦੀ ਮਿਹਰ ਸੀ। ਭਾਈ ਸਾਧ ਜੀ ਦਾ ਪਰਿਵਾਰ ਹਰ ਆਏ ਗਏ ਸਿੱਖ ਦੀ ਬਹੁਤ ਪ੍ਰੇਮ ਦੇ ਨਾਲ ਸੇਵਾ ਕਰਿਆ ਕਰਦੇ ਸਨ। ਹਰ ਰੋਜ਼ ਹਰ ਵੇਲੇ ਗੁਰੂ ਸਾਹਿਬ ਜੀ ਦੀ ਗੁਰਬਾਣੀ ਦਾ ਪਾਠ ਕਰਦੇ ਰਹਿੰਦੇ। ਘਰ ਦੇ ਵਿੱਚ ਮਾਇਆ ਦਾ ਪਹਿਰਾ ਬਹੁਤ ਵਧੀਆ ਸੀ। ਤਦ ਵੀ ਇਹ ਆਪਣੇ ਮਾਇਆ ਦੇ ਵਿੱਚੋਂ ਬਹੁਤਾਤ ਮਾਇਆ ਗੁਰਸਿੱਖਾਂ ਤੇ ਹੀ ਖਰਚ ਦਿੰਦੇ ਸੀ। ਭਾਈ ਸਾਧ ਦੀ ਘਰਵਾਲੀ ਆਪਣੇ ਹੱਥੀਂ ਪ੍ਰਸ਼ਾਦਾ ਤਿਆਰ ਕਰਿਆ ਕਰਦੀ ਤੇ ਭਾਈ ਸਾਧ ਜੀ ਅਤੇ ਉਹਨਾਂ ਦਾ ਬੇਟਾ ਆਏ ਗਏ ਸਿੱਖਾਂ ਨੂੰ ਪ੍ਰਸ਼ਾਦਾ ਛਕਾਇਆ ਕਰਦੇ। ਉਹਨਾਂ ਦਾ ਘਰ ਮਾਨੋ ਜਿਵੇਂ ਸੱਚਖੰਡ ਹੋਵੇ। ਗੁਰੂ ਮਹਾਰਾਜ ਜੀ ਦੀ ਇੰਨੀ ਕਿਰਪਾ ਹੋਣ ਦੇ ਬਾਵਜੂਦ ਵੀ ਉਹਨਾਂ ਤੇ ਕਦੀ ਹੰਕਾਰ ਨਹੀਂ ਆਇਆ। ਹਰ ਰੋਜ਼ ਕਾਬਲ ਵਿਖੇ ਜਿਹੜਾ ਸ਼ਾਮ ਦਾ ਦਰਬਾਰ ਸੀ, ਉਹ ਉਹਨਾਂ ਦੇ ਘਰ ਵਿਖੇ ਹੀ ਹੁੰਦਾ ਸੀ। ਇੱਕ ਦਿਨ ਦੀਵਾਨ ਦੀ ਸਮਾਪਤੀ ਤੇ ਇੱਕ ਸਿੱਖ ਗੁਰੂ ਸਾਹਿਬ ਜੀ ਦਾ ਅੰਮ੍ਰਿਤਸਰ ਤੋਂ ਚੱਲ ਕੇ ਕਾਬਲ ਵਿਖੇ ਭਾਈ ਸਾਧ ਜੀ ਕੋਲ ਸੁਨੇਹਾ ਲੈ ਕੇ ਆਇਆ। ਭਾਈ ਸਾਧ ਜੀ ਦੇ ਪਰਿਵਾਰ ਨੇ ਜਦੋਂ ਵੇਖਿਆ ਕਿ ਇੱਕ ਸਿੱਖ ਆਇਆ, ਉਹ ਸਾਰਾ ਪਰਿਵਾਰ ਉਸ ਸਿੱਖ ਦੀ ਸੇਵਾ ਵਿੱਚ ਜੁਟ ਗਿਆ। ਭਾਈ ਸਾਧ ਜੀ ਤੇ ਅਤੇ ਉਹਨਾਂ ਦਾ ਪਰਿਵਾਰ ਗੁਰਸਿੱਖਾਂ ਦੇ ਵਿੱਚ ਗੁਰੂ ਮਹਾਰਾਜ ਜੀ ਦਾ ਰੂਪ ਵੇਖਿਆ ਕਰਦੇ ਸਨ। ਸਾਧ ਸੰਗਤ ਜੀ, ਕਹਿੰਦੇ ਨੇ ਭਾਈ ਸਾਧ ਦੇ ਘਰੇ ਜਿਹੜਾ ਵੀ ਗੁਰੂ ਸਾਹਿਬ ਜੀ ਦਾ ਨਾਮ ਲੈ ਕੇ ਆਇਆ ਕਰਦਾ ਸੀ, ਭਾਈ ਸਾਧ ਜੀ ਉਹਨਾਂ ਵਾਸਤੇ ਆਪਣੇ ਘਰ ਦੇ ਸਾਰੇ ਦਰਵਾਜ਼ੇ ਖੋਲ੍ਹ ਦਿੰਦੇ ਸੀ। ਹੁਣ ਸਾਧ ਸੰਗਤ ਜੀ, ਇਹੋ ਜਿਹੇ ਗੁਰਸਿੱਖ ਅੱਜ ਦੇ ਸਮੇਂ ਲੱਭਣੇ ਬਹੁਤ ਮੁਸ਼ਕਿਲ ਹੈ, ਕਿਉਂਕਿ ਗੁਰੂ ਮਹਾਰਾਜ ਜੀ ਤੇ ਇੰਨਾ ਪਿਆਰ ਤੇ ਇੰਨਾ ਵਿਸ਼ਵਾਸ ਅੱਜ ਦੇ ਸਮੇਂ ਲੱਭਣਾ ਬਹੁਤ ਹੀ ਔਖਾ ਹੈ। ਅੱਜ ਦੇ ਸਮੇਂ ਸਾਡਾ ਧਿਆਨ ਆਪਣੇ ਪਰਿਵਾਰ ਵਿੱਚ ਤੇ ਆਪਣੇ ਤੇ ਹੀ ਹੈ। ਗੁਰਸਿੱਖਾਂ ਦਾ ਧਿਆਨ ਤਾਂ ਅਸੀਂ ਕੀ ਰੱਖਣਾ, ਅਸੀਂ ਤਾਂ ਆਪਣਾ ਮੂੰਹ ਫੇਰ ਲੈਂਦੇ ਹਾਂ ਵੀ ਜਦੋਂ ਕੋਈ ਗੁਰੂ ਦਾ ਸਿੱਖ ਸਾਹਮਣੇ ਆ ਜੇ। ਪਰ ਧੰਨ ਨੇ ਭਾਈ ਸਾਧ ਜੀ ਵਰਗੇ ਗੁਰਸਿੱਖ, ਜਿਹੜੇ ਗੁਰੂ ਮਹਾਰਾਜ ਜੀ ਦੇ ਹੁਕਮਾਂ ਤੇ ਪਹਿਰਾ ਦਿੰਦੇ ਨੇ।
ਸੋ ਭਾਈ ਸਾਧ ਜੀ ਤੇ ਉਹਨਾਂ ਦਾ ਪਰਿਵਾਰ ਉਸ ਆਏ ਹੋਏ ਸਿੱਖ ਦੀ ਸੇਵਾ ਵਿੱਚ ਲੱਗ ਗਿਆ। ਭਾਈ ਸਾਧ ਜੀ ਨੇ ਉਸ ਗੁਰਸਿੱਖ ਨੂੰ ਬਹੁਤ ਪਿਆਰ ਨਾਲ ਬਿਠਾਇਆ ਤੇ ਪਾਣੀ ਗਰਮ ਕਰਕੇ ਉਹਨੂੰ ਪਿਲਾਇਆ। ਭਾਈ ਸਾਧ ਜੀ ਦੀ ਪਤਨੀ ਉਹਨਾਂ ਨੂੰ ਪੱਖਾ ਝੱਲਦੀ ਹੈ। ਭਾਈ ਸਾਧ ਜੀ ਉਸ ਗੁਰਸਿੱਖ ਦੇ ਪੈਰ ਧੋਈ ਜਾਣ ਅਤੇ ਆਖੀ ਜਾਣ, ਧੰਨ ਹੈ ਗੁਰੂ, ਧੰਨ ਹੈ ਗੁਰੂ। ਐਨੇ ਵਿੱਚ ਹੀ ਭਾਈ ਸਾਧ ਜੀ ਦੀ ਘਰਵਾਲੀ ਦੁੱਧ ਦਾ ਕਟੋਰਾ ਲੈ ਆਈ ਤੇ ਉਸ ਗੁਰਸਿੱਖ ਨੂੰ ਪੀਣ ਵਾਸਤੇ ਦਿੱਤਾ। ਉਸ ਗੁਰਸਿੱਖ ਨੇ ਜਦੋਂ ਇੰਨਾ ਪਿਆਰ ਤੇ ਇੰਨੀ ਸ਼ਰਧਾ ਵੇਖੀ ਤਾਂ ਉਹਦੀਆਂ ਅੱਖਾਂ ਵਿੱਚ ਪਿਆਰ ਦੇ ਅੱਥਰੂ ਆ ਗਏ। ਕਹਿੰਦਾ, ਭਾਈ ਸਾਧ ਜੀ, ਤੁਸੀਂ ਮੇਰੀ ਇੰਨੀ ਸੇਵਾ ਕੀਤੀ ਹੈ, ਮੈਂ ਤਾਂ ਗੁਰੂ ਸਾਹਿਬ ਜੀ ਦਾ ਇੱਕ ਨਿਮਾਣਾ ਸੇਵਕ ਹਾਂ। ਤੁਹਾਡੇ ਵਾਸਤੇ ਮੈਂ ਗੁਰੂ ਸਾਹਿਬ ਜੀ ਦਾ ਸੁਨੇਹਾ ਲੈ ਕੇ ਆਇਆ। ਇਸ ਲਈ ਪਹਿਲਾਂ ਤੁਸੀਂ ਗੁਰੂ ਸਾਹਿਬ ਜੀ ਦਾ ਸੁਨੇਹਾ ਲੈ ਲਓ, ਫੇਰ ਮੈਨੂੰ ਕੁਝ ਛਕਾਇਓ। ਇਹ ਗੱਲ ਸੁਣ ਕੇ ਭਾਈ ਸਾਧ ਜੀ ਕਹਿੰਦੇ, ਤੁਸੀਂ ਇਸ ਸੇਵਾ ਤੋਂ ਵੱਧ ਦੇ ਹੱਕਦਾਰ ਹੋ। ਅਸੀਂ ਤਾਂ ਤੁਹਾਡੀ ਸੇਵਾ ਬਹੁਤ ਘੱਟ ਕੀਤੀ ਹੈ। ਜਿਹੜਾ ਵੀ ਸਿੱਖ ਗੁਰੂ ਮਹਾਰਾਜ ਜੀ ਦੇ ਨੇੜੇ ਰਹਿੰਦਾ ਹੈ, ਉਸ ਸਿੱਖ ਦੇ ਬਹੁਤ ਵੱਡੇ ਕਰਮ ਹਨ। ਤੁਸੀਂ ਤਾਂ ਗੁਰੂ ਸਾਹਿਬ ਜੀ ਦੇ ਕੋਲ ਰਹਿੰਦੇ ਹੋ, ਤਾਂ ਤੁਸੀਂ ਤਾਂ ਸਭ ਤੋਂ ਵੱਡੇ ਹੋਏ। ਅਤੇ ਇਹੋ ਜਿਹੇ ਗੁਰਸਿੱਖਾਂ ਦੀ ਸੇਵਾ ਤਾਂ ਕਰਮਾਂ ਨਾਲ ਮਿਲਦੀ ਹੈ। ਇਸ ਲਈ ਸਾਡੀ ਸੇਵਾ ਕਬੂਲ ਕਰੋ ਤੇ ਕੁਝ ਛਕ ਲਓ। ਭਾਈ ਸਾਧ ਜੀ ਦੀ ਬੇਨਤੀ ਸੁਣ ਕੇ ਉਹ ਸੇਵਕ ਨੇ ਦੁੱਧ ਦਾ ਕਟੋਰਾ ਪੀਤਾ। ਉਹ ਸੇਵਕ ਨੇ ਭਾਈ ਸਾਧ ਜੀ ਨੂੰ ਦੱਸਿਆ ਕਿ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਹੁਕਮ ਹੈ ਕਿ ਤੁਸੀਂ ਇਰਾਕ ਤੋਂ ਗੁਰੂ ਸਾਹਿਬ ਜੀ ਵਾਸਤੇ ਇੱਕ ਘੋੜਾ ਲੈ ਕੇ ਆਓ। ਅਸਲ ਵਿੱਚ ਭਾਈ ਸਾਧ ਜੀ ਨੂੰ ਘੋੜਿਆਂ ਦੀ ਬਹੁਤ ਸਮਝ ਸੀ। ਜਦੋਂ ਹੀ ਉਹਨਾਂ ਨੂੰ ਗੁਰੂ ਸਾਹਿਬ ਜੀ ਦੇ ਹੁਕਮ ਬਾਰੇ ਪਤਾ ਲੱਗਿਆ ਤਾਂ ਭਾਈ ਸਾਧ ਜੀ ਨੇ ਦੇਰੀ ਨਹੀਂ ਕੀਤੀ, ਉਸੇ ਵਕਤ ਇਰਾਕ ਵੱਲ ਤੁਰ ਪਏ। ਕਹਿੰਦੇ ਉਹਨਾਂ ਨੇ ਸਲਾਹ ਨਹੀਂ ਕੀਤੀ, ਉਹਨਾਂ ਨੇ ਬਸ ਆਪਣੀ ਘਰਵਾਲੀ ਨੂੰ ਆਪਣੇ ਜਾਣ ਦਾ ਫੈਸਲਾ ਸੁਣਾਇਆ ਅਤੇ ਆਪਣੇ ਪੁੱਤਰ ਨੂੰ ਗਲ ਲਾਇਆ। ਸਾਧ ਸੰਗਤ ਜੀ, ਪੁਰਾਤਨ ਸਮਿਆਂ ਦੇ ਵਿੱਚ ਰਾਹ ਬਹੁਤ ਵੱਡੇ ਹੁੰਦੇ ਸੀ, ਕਿਉਂਕਿ ਸਾਧਨ ਬਹੁਤ ਘੱਟ ਸੀ ਜਾਣ ਦੇ। ਇਸ ਲਈ ਲੰਬੇ ਸਮੇਂ ਬਾਅਦ ਘਰ ਵਿੱਚ ਵਾਪਿਸ ਆਇਆ ਕਰਦੇ ਸਨ। ਜਦੋਂ ਭਾਈ ਸਾਧ ਜੀ ਇਰਾਕ ਵੱਲ ਤੁਰ ਗਏ ਤਾਂ ਕੁਝ ਸਮੇਂ ਬਾਅਦ ਇੱਕ ਆਦਮੀ ਭਾਈ ਸਾਧ ਜੀ ਨੂੰ ਇੱਕ ਸੁਨੇਹਾ ਦੇਣ ਆਉਂਦਾ ਹੈ ਕਿ ਤੁਹਾਡਾ ਪੁੱਤਰ ਬਹੁਤ ਸਖਤ ਬਿਮਾਰ ਹੈ ਤੇ ਵਾਪਿਸ ਮੁੜ ਆਓ। ਹਾਲੇ ਤੂੰ ਘਰ ਤੋਂ ਬਹੁਤੀ ਦੂਰ ਨਹੀਂ ਗਿਆ, ਇਸ ਲਈ ਵਾਪਿਸ ਘਰ ਛੇਤੀ ਜਾ ਸਕਦਾ। ਪਹਿਲੇ ਆਪਣੇ ਪੁੱਤਰ ਦੀ ਦੇਖਭਾਲ ਕਰ ਲੈ, ਫੇਰ ਯਾਤਰਾ ਕਰ ਲਈਂ। ਜਦੋਂ ਭਾਈ ਸਾਧ ਨੇ ਇਹ ਗੱਲ ਸੁਣੀ ਤਾਂ ਭਾਈ ਸਾਧ ਕਹਿੰਦਾ, ਮੈਂ ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਇਰਾਕ ਵੱਲ ਤੁਰ ਪਿਆ। ਪੁੱਤਰ ਤੇ ਗੁਰੂ ਸਾਹਿਬ ਜੀ ਦਾ ਹੱਥ ਹੈ, ਸਭ ਕੁਝ ਵਾਹਿਗੁਰੂ ਦੀ ਮਰਜ਼ੀ ਦੇ ਨਾਲ ਹੀ ਹੋਣਾ। ਜਿੰਨੀ ਉਹਦੀ ਉਮਰ ਹੈ, ਉਹਨੇ ਓਨੀ ਉਹ ਭੋਗਣੀ ਹੈ। ਉਹਨੇ ਇੱਕ ਸਿੱਖ ਦੇ ਘਰ ਜਨਮ ਲਿਆ, ਉਹਦਾ ਜਨਮ ਤਾਂ ਸਫਲ ਆਪੇ ਹੀ ਹੋ ਗਿਆ।
ਅਸੀਂ ਵੀ ਗੁਰੂ ਦੇ ਸੇਵਕ ਹਾਂ ਤੇ ਉਹ ਵੀ ਗੁਰੂ ਦਾ ਸੇਵਕ ਹੈ। ਇਸ ਲਈ ਉਸ ਦੀ ਪਾਲਣਾ ਪਰਮੇਸ਼ਰ ਨੇ ਕਿਵੇਂ ਕਰਨੀ ਹੈ, ਉਹ ਪਰਮੇਸ਼ਰ ਜਾਣੇ। ਜੇ ਬਚ ਗਿਆ ਤਾਂ ਗੁਰੂ ਸਾਹਿਬ ਜੀ ਦੀ ਹੀ ਸੇਵਾ ਕਰੇਗਾ ਤੇ ਆਪਣਾ ਜੀਵਨ ਸਫਲ ਕਰੇਗਾ। ਪਰ ਜੇ ਉਹ ਚੜ੍ਹਾਈ ਕਰ ਗਿਆ ਤਾਂ ਘਰ ਦੇ ਵਿੱਚ ਲੱਕੜਾਂ ਬਹੁਤ ਹਨ, ਮੇਰੇ ਪੁੱਤਰ ਦਾ ਸੰਸਕਾਰ ਕਰ ਦਿਓ। ਮੈਂ ਗੁਰੂ ਸਾਹਿਬ ਜੀ ਦੀ ਸੇਵਾ ਕਰਨ ਲਈ ਗੁਰੂ ਮਹਾਰਾਜ ਜੀ ਦਾ ਹੁਕਮ ਮੰਨ ਕੇ ਇਰਾਕ ਵੱਲ ਤੁਰ ਪਿਆ। ਇਸ ਲਈ ਹੁਣ ਮੈਂ ਪਿੱਛੇ ਨਹੀਂ ਮੁੜਾਂਗਾ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਤੋਂ ਜਾਨ ਵਾਰਨ ਵਾਲੇ ਸਿੱਖ ਬਹੁਤ ਘੱਟ ਨੇ। ਇੱਕ ਬਾਪ ਦਾ ਆਪਣੇ ਬੱਚੇ ਦੇ ਨਾਲ ਬਹੁਤ ਪ੍ਰੇਮ ਹੁੰਦਾ ਹੈ, ਪਰ ਉਹ ਪਿਤਾ ਜੋ ਇਹ ਗੱਲ ਕਹਿ ਰਿਹਾ ਹੈ ਕਿ ਮੈਨੂੰ ਗੁਰੂ ਸਾਹਿਬ ਜੀ ਦਾ ਹੁਕਮ ਹੋ ਗਿਆ ਹੈ ਤੇ ਮੈਂ ਹੁਣ ਪਿੱਛੇ ਨਹੀਂ ਮੁੜਾਂਗਾ, ਸਾਧ ਸੰਗਤ ਜੀ, ਇਹਦੇ ਵਾਸਤੇ ਬਹੁਤ ਜ਼ਿਆਦਾ ਵੱਡਾ ਭਰੋਸਾ ਤੇ ਗੁਰੂ ਸਾਹਿਬ ਜੀ ਤੇ ਸਿਦਕ ਚਾਹੀਦਾ ਹੈ। ਨਹੀਂ ਤਾਂ ਇਹ ਸੇਵਾ ਸਾਡੇ ਵਰਗੇ ਕੱਚੇ ਨਹੀਂ ਕਰ ਸਕਦੇ। ਗੁਰੂ ਸਾਹਿਬ ਜੀ ਦੇ ਹੁਕਮ ਦੀ ਪਾਲਣਾ ਕਰਨਾ ਇਹ ਸਿੱਖ ਦਾ ਪਹਿਲਾ ਕਰਮ ਹੈ। ਭਾਈ ਸਾਧ ਜੀ ਦੇ ਪਿੱਛੇ ਉਹਨਾਂ ਦਾ ਪੁੱਤਰ ਚੜ੍ਹਾਈ ਕਰ ਗਿਆ। ਭਾਈ ਸਾਧ ਜੀ ਦੀ ਘਰਵਾਲੀ ਵੀ ਬਹੁਤ ਸਿਦਕੀ ਤੇ ਗੁਰੂ ਸਾਹਿਬ ਜੀ ਤੇ ਵਿਸ਼ਵਾਸ ਰੱਖਣ ਵਾਲੀ ਸੀ। ਘਰ ਦੇ ਵਿੱਚ ਜਵਾਨ ਪੁੱਤਰ ਦੀ ਮੌਤ ਹੋ ਗਈ ਤੇ ਉਸ ਦੀ ਮਾਤਾ ਬਿਲਕੁਲ ਨਹੀਂ ਰੋਈ ਤੇ ਗੁਰੂ ਸਾਹਿਬ ਜੀ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਭਾਈ ਸਾਧ ਜੀ ਜਦੋਂ ਘੋੜੇ ਲੈ ਕੇ ਵਾਪਿਸ ਆਏ ਤੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਉਹਨਾਂ ਦੇ ਪੁੱਤਰ ਦੀ ਮੌਤ ਹੋ ਗਈ ਹੈ, ਉਦੋਂ ਭਾਈ ਸਾਧ ਜੀ ਨੇ ਆਪਣੀ ਘਰਵਾਲੀ ਨੂੰ ਆਖਿਆ ਕਿ ਤੁਸੀਂ ਚੰਗੀ ਨਿਭਾਈ ਹੈ ਤੇ ਤੁਸੀਂ ਮੇਰੀ ਵੀ ਲਾਜ ਰੱਖੀ ਹੈ, ਸਾਨੂੰ ਗੁਰੂ ਸਾਹਿਬ ਜ਼ਰੂਰ ਆਪਣੇ ਚਰਨਾਂ ਵਿੱਚ ਥਾਂ ਦੇਣਗੇ। ਭਾਈ ਸਾਧ ਜੀ ਨੇ ਉਦੋਂ ਗੁਰੂ ਸਾਹਿਬ ਜੀ ਨੂੰ ਅਰਦਾਸ ਬੇਨਤੀ ਕੀਤੀ। ਭਾਈ ਸਾਧ ਜੀ ਦੇ ਵੱਲੋਂ ਜਿਹੜੇ ਲਿਆਏ ਹੋਏ ਇਰਾਕੀ ਘੋੜੇ ਸਨ, ਉਹ ਗੁਰੂ ਸਾਹਿਬ ਜੀ ਤੱਕ ਪਹੁੰਚੇ ਅਤੇ ਇੱਕ ਸਿੱਖ ਨੇ ਭਾਈ ਸਾਧ ਜੀ ਦੀ ਸਾਰੀ ਵਾਰਤਾ ਗੁਰੂ ਸਾਹਿਬ ਜੀ ਨੂੰ ਸੁਣਾਈ ਕਿ ਕਿਵੇਂ ਭਾਈ ਸਾਧ ਜੀ ਦਾ ਪੁੱਤਰ ਪਿੱਛੇ ਚੜ੍ਹਾਈ ਕਰ ਗਿਆ ਤੇ ਕਿਵੇਂ ਭਾਈ ਸਾਧ ਜੀ ਗੁਰੂ ਮਹਾਰਾਜ ਜੀ ਦੇ ਹੁਕਮ ਨੂੰ ਸ਼੍ਰੋਮਣੀ ਮੰਨਦੇ ਹੋਏ ਵਾਪਿਸ ਨਹੀਂ ਮੁੜੇ ਅਤੇ ਘਰ ਵਾਪਿਸ ਆ ਕੇ ਵੀ ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਜਦੋਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਇਹ ਸਾਰੀ ਗੱਲ ਸੁਣੀ, ਅੰਤਰਜਾਮੀ ਸਤਿਗੁਰੂ ਜੀ ਸਭ ਜਾਣੀ ਜਾਣ ਹਨ। ਮਹਾਰਾਜ ਨੇ ਭਾਈ ਸਾਧ ਜੀ ਬਾਰੇ ਆਖਿਆ ਕਿ ਉਹ ਸਦਾ ਸੁਖੀ ਰਹਿਣਗੇ, ਦੁੱਖ ਕਦੇ ਵੀ ਉਹਨਾਂ ਦੇ ਨੇੜੇ ਨਹੀਂ ਆਏਗਾ। ਇਹਨਾਂ ਦੇ ਸਾਰੇ ਚੁਰਾਸੀ ਦੇ ਗੇੜ ਮਿਟ ਗਏ ਹਨ। ਇਹਨਾਂ ਨੇ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਵਿੱਚ ਥਾਂ ਪਾ ਲਈ ਹੈ। ਇਹ ਵਾਹਿਗੁਰੂ ਦੇ ਵਿੱਚ ਅਭੇਦ ਹੋ ਗਏ ਹਨ ਤੇ ਵਾਹਿਗੁਰੂ ਇਹਨਾਂ ਦੇ ਸਦਾ ਹੀ ਅੰਗ ਸੰਗ ਸਹਾਈ ਰਹੇਗਾ। ਧੰਨ ਹੈ ਸਿੱਖੀ, ਧੰਨ ਹੈ ਸਿੱਖ ਤੇ ਧੰਨ ਹੈ ਉਹਨਾਂ ਦੀ ਕੁਰਬਾਨੀ।
ਇਹੋ ਜਿਹੇ ਗੁਰਮੁਖ ਜਿਨ੍ਹਾਂ ਨੇ ਆਪਣੇ ਪਰਿਵਾਰ ਬਾਰੇ ਨਹੀਂ ਸੋਚਿਆ, ਜਿਨ੍ਹਾਂ ਨੇ ਆਪਣੇ ਪੁੱਤਰਾਂ ਬਾਰੇ ਨਹੀਂ ਸੋਚਿਆ, ਬਸ ਉਹਨਾਂ ਨੇ ਸੋਚਿਆ ਇੰਨਾ ਹੀ ਕਿ ਅਸੀਂ ਗੁਰੂ ਦਾ ਹੁਕਮ ਸੱਤ ਕਰਕੇ ਮੰਨਣਾ ਹੈ, ਬਾਕੀ ਸਭ ਕੁਝ ਪਿੱਛੇ ਸਾਡਾ ਮਾਲਕ ਆਪੇ ਦੇਖੇਗਾ। ਸਾਧ ਸੰਗਤ ਜੀ, ਅਸੀਂ ਵੀ ਅਰਦਾਸਾਂ ਬੇਨਤੀਆਂ ਕਰੀਏ, ਮਹਾਰਾਜ ਇਹੋ ਜਿਹਾ ਪਿਆਰ, ਇਹੋ ਜਿਹਾ ਸਿਦਕ ਸਾਡੇ ਵਿੱਚ ਵੀ ਆਵੇ। ਅਸੀਂ ਵੀ ਭਾਈ ਸਾਧ ਜੀ ਵਾਂਗ ਬਾਕੀ ਗੁਰਸਿੱਖਾਂ ਨੂੰ ਇੱਕ ਅੱਖ ਨਾਲ ਵੇਖ ਸਕੀਏ, ਕਿਸੇ ਨੂੰ ਵੈਰੀ ਨਾ ਸਮਝੀਏ। ਹਰ ਇੱਕ ਸਿੱਖ ਨੂੰ ਗੁਰੂ ਸਾਹਿਬ ਜੀ ਦਾ ਰੂਪ ਮੰਨ ਕੇ ਉਹਦੀ ਸੇਵਾ ਕਰੀਏ, ਉਹਦਾ ਸਤਿਕਾਰ ਕਰੀਏ ਅਤੇ ਮਾਈ ਸਰਖਨਾ ਜੀ ਵਾਂਗ ਗੁਰੂ ਸਾਹਿਬ ਜੀ ਤੇ ਵਿਸ਼ਵਾਸ ਤੇ ਭਰੋਸਾ ਰੱਖੀਏ ਤੇ ਗੁਰੂ ਸਾਹਿਬ ਜੀ ਦੇ ਨਾਲ ਅੱਤ ਦਾ ਪਿਆਰ ਕਰੀਏ। ਜੇ ਸਾਧ ਸੰਗਤ ਜੀ ਸਾਡੇ ਵਿੱਚ ਇਹੋ ਜਿਹੇ ਪੁਰਾਤਨ ਗੁਰਸਿੱਖਾਂ ਵਾਲੇ ਗੁਣ ਆ ਜਾਣ ਤਾਂ ਅਸੀਂ ਸਦਾ ਹੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਵਸ ਸਕਦੇ ਹਾਂ ਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਲੈ ਸਕਦੇ ਹਾਂ। ਕੋਸ਼ਿਸ਼ ਕਰੀਏ ਇਹਨਾਂ ਗੁਰਸਿੱਖਾਂ ਵਾਂਗ ਬਣਨ ਦੀ, ਇਹਨਾਂ ਗੁਰਸਿੱਖਾਂ ਵਾਂਗ ਗੁਰੂ ਸਾਹਿਬ ਜੀ ਤੇ ਵਿਸ਼ਵਾਸ ਕਰ ਸਕੀਏ ਤੇ ਗੁਰੂ ਸਾਹਿਬ ਜੀ ਦੇ ਨਾਲ ਪ੍ਰੇਮ ਕਰ ਸਕੀਏ।